ਪੰਜਾਬ ਦੇ ਤਰਨਤਾਰਨ ਦੇ ਵਿੱਚ ਦਿਨ ਦਿਹਾੜੇ ਗੋਲੀਆਂ ਮਾਰ ਕੇ 21 ਸਾਲ ਦੇ ਨੌਜਵਾਨ ਦੀ ਹੱਤਿਆ ਕਰ ਦਿੱਤੀ ਗਈ। ਇਸ ਘਟਨਾ ਦੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਕੁਝ ਲੋਕ ਕਾਰਾਂ ਤੇ ਬਾਈਕ ਤੇ ਸਵਾਰ ਹੋ ਕੇ ਨੌਜਵਾਨ ਦੀ ਕਾਰ ਨੂੰ ਘੇਰਦੇ ਹੋਏ ਦਿਖਾਈ ਦੇ ਰਹੇ ਨੇ। ਜਿਵੇਂ ਹੀ ਕਾਰ ਰੁਕਦੀ ਹੈ, ਹਮਲਾਵਰਾਂ ਨੇ ਪਹਿਲਾਂ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ, ਉਸ ਤੋਂ ਬਾਅਦ ਗੋਲੀਆਂ ਚਲਾ ਦਿੱਤੀਆਂ। ਰਿਪੋਰਟ ਮੁਤਾਬਕ ਨੌਜਵਾਨ ਦੇ ਛਾਤੀ ਦੇ ਵਿੱਚ ਤਿੰਨ ਗੋਲੀਆਂ ਲੱਗੀਆਂ ਨੇ, ਜਿਸ ਕਰਕੇ ਉਸ ਦੀ ਮੌਕੇ ਤੇ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਇਹ ਘਟਨਾ ਲੜਕੀ ਦੇ ਨਾਲ ਛੇੜਛਾੜ ਦੀ ਰੰਜਿਸ਼ ਦੇ ਚੱਲਦੇ ਅੰਜਾਮ ਦਿੱਤੀ ਗਈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਨੌਜਵਾਨ ਦਾ ਦੋਸਤ ਹੀ ਉਸ ਨੂੰ ਘਰ ਤੋਂ ਨਾਲ ਲੈ ਕੇ ਗਿਆ ਸੀ। ਇਸ ਦੌਰਾਨ ਰਾਹ ਦੇ ਵਿੱਚ ਲੜਕੀ ਦੇ ਭਰਾ ਨੇ ਆਪਣੇ ਸਾਥੀਆਂ ਸਣੇ ਨੌਜਵਾਨ ਨੂੰ ਘੇਰ ਲਿਆ। ਪਹਿਲਾਂ ਕਾਰ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਤੋੜਫੋੜ ਕੀਤੀ ਗਈ, ਮੁੜ ਕੇ ਫਾਇਰਿੰਗ ਕਰ ਦਿੱਤੀ ਗਈ। ਮ੍ਰਿਤਕ ਦੀ ਪਹਿਚਾਣ ਪਿੰਡ ਸੁਰ ਸਿੰਘ ਨਿਵਾਸੀ ਰਾਣਾ ਸਿੰਘ 21 ਸਾਲਾਂ ਵਜੋਂ ਹੋਈ ਹੈ। ਜਾਣਕਾਰੀ ਮੁਤਾਬਕ ਇਹ ਘਟਨਾ ਦੁਪਹਿਰ 1 ਤੋਂ 2 ਵਜੇ ਦੇ ਦਰਮਿਆਨ ਵਾਪਰੀ ਹੈ। ਦੱਸਿਆ ਜਾ ਰਿਹਾ ਹੈ ਕਿ ਰਾਣਾ ਸਿੰਘ ਤੇ ਉਸਦੇ ਹੀ ਪਿੰਡ ਦੀ ਇੱਕ ਲੜਕੀ ਦੇ ਵੱਲੋਂ 2 ਸਾਲ ਪਹਿਲਾਂ ਛੇੜਛਾੜ ਦੇ ਇਲਜ਼ਾਮ ਲਗਾਏ ਗਏ ਸਨ। ਇਸੇ ਮਾਮਲੇ ਨੂੰ ਲੈ ਕੇ ਲੜਕੀ ਦੇ ਭਰਾ ਤੇ ਰਾਣਾ ਸਿੰਘ ਦਰਮਿਆਨ ਪਹਿਲਾਂ ਵੀ ਝਗੜਾ ਹੋ ਚੁੱਕਾ ਸੀ, ਜਿਸ ਤੋਂ ਬਾਅਦ ਦੋਵਾਂ ਧਿਰਾਂ ਦੇ ਵਿਚਕਾਰ ਸੁਲ੍ਹਾ ਹੋ ਗਈ ਸੀ। ਪੁਲਿਸ ਦਾ ਇਸ ਮੌਕੇ ਕੀ ਕਹਿਣਾ ਸੀ, ਤੁਸੀਂ ਵੀ ਸੁਣੋ।
ਦਾ ਮੁੰਡਾ ਹੈਗਾ ਸੋਨੂ, ਉਹਦੇ ਨਾਲ ਸੁਰ ਸਿੰਘ ਦੇ ਪੰਜ ਚਾਰ ਬੰਦੇ ਆਏ ਸੀ। ਇਹਨਾਂ ਦਾ 1 ਸਾਲ ਪਹਿਲਾਂ ਕੋਈ ਕੁੜੀ ਕੜੀ ਦਾ ਚੱਕਰ ਚੱਲਦਾ ਸੀ। ਇਹ ਸਾਜਨਪ੍ਰੀਤ ਨੇ ਦੱਸਿਆ ਵੀ ਮੇਰੀ ਭੈਣ ਦੇ ਨਾਲ ਵੰਸ਼ ਨੇ ਜਿਹੜੀ ਛੇੜਖਾਨੀ ਕੀਤੀ, ਜਿਹਦੇ ਵਿੱਚ 1 ਸਾਲ ਪਹਿਲਾਂ ਉਹਨੇ ਮਾਫੀ ਮੰਗੀ ਸੀ। ਤੇ ਅੱਜ ਅਸੀਂ ਆਪਣੀ ਸੋਨੂ ਭੂਆ ਦੇ ਲੜਕੇ ਨੂੰ ਮਿਲਣ ਆਏ ਸੀ। ਮਿਲ ਕੇ ਅਸੀਂ ਵਾਪਸ ਜਾ ਰਹੇ ਹਾਂ ਤੇ ਜਿਹਦੀ ਵੰਸ਼ ਪਾਰਟੀ ਨੇ ਜਿਹੜਾ ਵਾ ਸਾਡੇ ਘੇਰ ਕੇ ਗੋਲੀਆਂ ਚਲਾਈਆਂ ਵਾ, ਜਿਹਦੇ ਵਿੱਚ ਇਹਦਾ ਚਾਚੇ ਦਾ ਬੇਟਾ ਜਿਹੜਾ ਵਾ ਰਾਣਾ ਵਾ, ਉਹਦੀ ਮੌਕੇ ਤੇ ਮੌਤ ਹੋ ਗਈ ਆ। ਬਾਕੀ ਅਜੇ ਸੀਨੀਅਰ ਅਫਸਰ ਉੱਥੇ ਪਹੁੰਚ ਗਏ, ਉਹਦੇ ਤਫਤੀਸ਼ ਜਾਰੀ ਹੈ।
ਮ੍ਰਿਤਕ ਦੇ ਭਰਾ ਹਰਪ੍ਰੀਤ ਸਿੰਘ ਨੇ ਦੱਸਿਆ ਕਿ ਰਾਣਾ ਸਿੰਘ ਦਾ ਦੋਸਤ ਸਾਜਨ ਉਸ ਨੂੰ ਸਾਜ਼ਿਸ਼ ਦੇ ਤਹਿਤ ਆਪਣੇ ਨਾਲ ਲੈ ਕੇ ਗਿਆ ਸੀ। ਇਸ ਤੋਂ ਬਾਅਦ ਰਾਹ ਦੇ ਵਿੱਚ ਦੋਸ਼ੀਆਂ ਦੇ ਵੱਲੋਂ ਉਸ ਤੇ ਹਮਲਾ ਕਰ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਦੋਸ਼ੀਆਂ ਨੇ ਰਾਣਾ ਨੂੰ ਫੋਨ ਕਰਕੇ ਪਹਿਲਾਂ ਹੋਏ ਝਗੜੇ ਨੂੰ ਲੈ ਕੇ ਮੁਲਾਕਾਤ ਦਾ ਸਮਾਂ ਵੀ ਤੈਅ ਕੀਤਾ ਸੀ।
ਸਿੰਘ ਪਿੰਡ ਆ, ਮੈਂ ਕੰਮ ਤੋਂ ਆਇਆ ਤੇ ਮੈਨੂੰ ਮੇਰਾ ਬ੍ਰਦਰ ਕਹਿੰਦਾ ਕਿ ਚੱਲ ਆਪਾਂ ਮੱਥਾ ਟੇਕ ਆਈਏ ਤਰਨਤਾਰਨ ਸਾਹਿਬ। ਅਸੀਂ ਮੱਥਾ ਟੇਕਣ ਆਏ ਆ ਤੇ ਮੇਰੀ ਰਸਤੇ ਵਿੱਚ ਭੂਈ ਸੀ ਤੇ ਮੈਂ ਕਿਹਾ ਚੱਲ ਉਹਨਾਂ ਕੋਲੋਂ ਹੋ ਆਉਂਦੇ ਆ। ਉਹਨਾਂ ਦੇ ਪਿੰਡ ਦੇ ਜਿਹੜੇ ਕ੍ਰਿਮੀਨਲ ਬੰਦੇ ਸੀ ਨਾ, ਉਹਨਾਂ ਨੇ ਨਾ ਮੇਰੀ ਮਤਲਬ ਸਿਸਟਰ ਨਾਲ ਛੇੜਖਾਨੀ ਕੀਤੀ। ਛੇੜਖਾਨੀ ਕਰਕੇ ਤੇ ਅਸੀਂ ਉਹਨਾਂ ਤੋਂ ਮਾਫੀ ਮੰਗਾਈ ਤੇ ਉਹਨਾਂ ਇਸੇ ਗੱਲ ਦੀ ਖਾਰ ਕੱਢੀ ਆ। ਬਾਅਦ ਚ ਅਸੀਂ ਰਸਤੇ ਵਿੱਚ ਭੂਈ ਦੇ ਘਰੋਂ ਗਏ ਆ ਤੇ ਉਹਨਾਂ ਰਸਤੇ ਵਿੱਚ ਘੇਰ ਕੇ ਸਾਡੇ ਤੇ ਬਹੁਤ ਫਾਇਰਿੰਗ ਕੀਤੀ ਆ।
ਦੱਸਦੀਏ ਕਿ ਨੌਜਵਾਨ ਦੇ ਕਤਲ ਦੇ ਨਾਲ ਜੁੜੀ 1 ਮਿੰਟ 36 ਸਕਿੰਟ ਦੀ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕੁਝ ਲੋਕ ਲਗਭਗ 4 ਬਾਈਕਾਂ ਤੇ 3 ਕਾਰਾਂ ਦੇ ਨਾਲ ਇੱਕ ਆਟੋ ਦੇ ਵਿੱਚ ਸਵਾਰ ਹੋ ਕੇ ਆਉਂਦੇ ਦਿਖਾਈ ਦਿੰਦੇ ਨੇ। ਇਸ ਤੋਂ ਬਾਅਦ ਕਾਰਾਂ ਦੇ ਵਿੱਚੋਂ ਕੁਝ ਦੋਸ਼ੀ ਬਾਹਰ ਨਿਕਲਦੇ ਨੇ ਅਤੇ ਨੌਜਵਾਨ ਦੀ ਕਾਰ ਤੇ ਅੱਗੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਲਗਾਤਾਰ ਵਾਰ ਕਰਨ ਲੱਗ ਪੈਂਦੇ ਨੇ। ਇਸੇ ਕਰਕੇ ਕਾਰ ਅੱਗੇ ਤੋਂ ਬੁਰੀ ਤਰ੍ਹਾਂ ਨੁਕਸਾਨੀ ਜਾਂਦੀ ਹੈ। ਇਸੇ ਦੌਰਾਨ ਜਿਵੇਂ ਹੀ ਕਾਰ ਦਾ ਦਰਵਾਜ਼ਾ ਖੁੱਲ੍ਹਦਾ ਹੈ, ਇੱਕ ਦੋਸ਼ੀ ਨੌਜਵਾਨ ਦੇ ਛਾਤੀ ਦੇ ਵਿੱਚ ਕਰੀਬ 3 ਗੋਲੀਆਂ ਮਾਰ ਦਿੰਦਾ ਹੈ। ਫਾਇਰਿੰਗ ਤੋਂ ਬਾਅਦ ਦੋਸ਼ੀ ਕੁਝ ਸਮੇਂ ਤੱਕ ਮੌਕੇ ਤੇ ਖੜੇ ਰਹਿੰਦੇ ਨੇ, ਫਿਰ ਉੱਥੋਂ ਫਰਾਰ ਹੋ ਜਾਂਦੇ ਨੇ। ਇਸ ਘਟਨਾ ਦੀ ਸੂਚਨਾ ਮਿਲਦਿਆਂ ਹੀ ਸਦਰ ਥਾਣਾ ਤਰਨਤਾਰਨ ਦੀ ਪੁਲਿਸ ਵੀ ਤੁਰੰਤ ਮੌਕੇ ਤੇ ਪਹੁੰਚ ਜਾਂਦੀ ਹੈ। ਮ੍ਰਿਤਕ ਦੀ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ ਹੈ ਤੇ ਨਾਲ ਹੀ ਦੋਸ਼ੀਆਂ ਦੀ ਗ੍ਰਿਫਤਾਰੀ ਦੇ ਲਈ ਤਲਾਸ਼ੀ ਮੁਹਿੰਮ ਵੀ ਸ਼ੁਰੂ ਕਰ ਦਿੱਤੀ ਗਈ ਹੈ।